ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਅਤੇ ਇੱਕ ਇੱਕ ਕੁੰਡਾ ਆਪਾਂ ਆਪਣਾ ਸਾਈਡ ਤੇ ਰੱਖਿਆ, ਬਾਕੀ ਆਪਣੇ ਆਹ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਸਿੰਪਲ ਸੋਬਰ ਜਿਹਾ ਡਿਜ਼ਾਈਨ ਹੈ ਤੇ ਜ਼ਰੂਰ ਟਰਾਈ ਕਰਿਓ, ਜ਼ਰੂਰ ਬਣਾਇਓ। ਤੇ ਚਲੋ ਜੀ, ਆਪਾਂ ਹੁਣ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ, ਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ। ਤੇ ਆਪਾਂ ਉਲਟੀ ਸਿਲਾਈ ਬਣਾ ਲਈ ਸੀ ਕੁੰਡੇ ਪਾ ਕੇ, ਤੇ ਹੁਣ ਆਪਾਂ ਸਿੱਧੇ ਪਾਸੇ ਆ ਗਏ ਹਾਂ ਜੀ। ਤੇ ਸਿੱਧੇ ਪਾਸੇ ਦੇਖੋ ਜੀ, ਆਪਾਂ ਪਹਿਲੀ ਸਿਲਾਈ ਕਿਵੇਂ ਬਣਾਉਣੀ ਆ। ਆਹ ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਤਿੰਨ ਕੁੰਡੇ ਆਪਾਂ ਬਣਾਵਾਂਗੇ ਜੀ ਉਲਟੇ। ਤਿੰਨ ਕੁੰਡੇ ਆਪਾਂ ਉਲਟੇ ਬਣਾ ਲਏ, ਇੱਕ ਕੁੰਡਾ ਆਪਾਂ ਬਣਾਵਾਂਗੇ ਜੀ ਡਬਲ ਵਲ ਪਾ ਕੇ। ਆਪਣੇ ਚਾਰ ਕੁੰਡੇ ਹੋ ਗਏ ਜੀ, ਆਹ ਕੁੰਡਾ ਛੱਡ ਕੇ ਤਾਂ ਆਪਣੇ ਚਾਰ ਕੁੰਡੇ ਹੋ ਗਏ ਡਿਜ਼ਾਈਨ ਦੇ। ਧਾਗਾ ਅੱਗੇ ਕਰਾਂਗੇ, ਫਿਰ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ ਜਿਹੜਾ ਉਹ ਇਸ ਤਰ੍ਹਾਂ ਡਬਲ ਵਲ ਪਾ ਕੇ ਬਣਾਵਾਂਗੇ। ਫਿਰ ਧਾਗਾ ਅੱਗੇ ਕਰਾਂਗੇ, ਇੱਕ, ਦੋ, ਤਿੰਨ ਕੁੰਡੇ ਉਲਟੇ, ਸਿੱਧਾ ਕੁੰਡਾ ਆਪਾਂ ਬਣਾਵਾਂਗੇ ਜੀ ਡਬਲ ਵਲ ਪਾ ਕੇ। ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ, ਸਿੱਧਾ ਕੁੰਡਾ ਡਬਲ ਵਲ ਪਾ ਕੇ ਬਣਾਵਾਂਗੇ। ਲਾਸਟ ਵਾਲੇ ਤਿੰਨ ਕੁੰਡੇ ਵੀ ਆਪਾਂ ਉਲਟੇ ਬਣਾ ਲਵਾਂਗੇ, ਇੱਕ ਕੁੰਡਾ ਸਿੱਧਾ। ਉਲਟੇ ਪਾਸੇ ਆ ਗਏ ਜੀ ਆਪਾਂ। ਆਪਾਂ ਫਸਟ ਵਾਲਾ ਕੁੰਡਾ ਤਾਰ ਲਿਆ, ਤਿੰਨ ਕੁੰਡੇ ਆਪਾਂ ਇਧਰੋਂ ਸਿੱਧੇ ਬਣਾਵਾਂਗੇ। ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ, ਤਿੰਨ ਕੁੰਡੇ ਫਿਰ ਸਿੱਧੇ। ਜਿਹੜਾ ਆਪਾਂ ਕੁੰਡਾ ਆਹ ਬਣਾਇਆ ਸੀ ਡਬਲ ਵਲ ਪਾ ਕੇ, ਇਹਨੂੰ ਆਪਾਂ ਸਿੱਧਾ ਬਣ ਆਹ ਸੌਰੀ ਉਲਟਾ ਬਣਾ ਲਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਜਿਹੜਾ ਡਬਲ ਵਲ ਪਾ ਕੇ ਬਣਾਇਆ ਸੀ ਕੁੰਡਾ, ਇਹਨੂੰ ਆਪਾਂ ਉਲਟਾ ਬਣਾ ਲਵਾਂਗੇ।
ਲਾਸਟ ਵਾਲੇ ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਉਲਟੀ ਸਾਈਡ ਹੈ ਜੀ, ਆਹ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਸਿੱਧੇ ਪਾਸੇ ਆ ਗਏ ਜੀ ਆਪਾਂ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਇੱਥੇ ਆਪਾਂ ਪੂਰੀ ਸਿਲਾਈ ਇਸ ਤਰ੍ਹਾਂ ਬਣਾ ਲਵਾਂਗੇ, ਤਿੰਨ ਕੁੰਡੇ ਉਲਟੇ ਤੇ ਇੱਕ ਕੁੰਡਾ ਸਿੱਧਾ। ਉਲਟੀ ਸਾਈਡ ਆ ਗਈ ਜੀ, ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਏ, ਇੱਕ ਕੁੰਡਾ ਤਾਰ ਕੇ ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਏ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਹਲੋ ਜੀ, ਆਪਾਂ ਚਾਰ ਸਿਲਾਈਆਂ ਬਣਾ ਲਈਆਂ, ਦੇਖੋ ਇੱਕ, ਦੋ, ਤਿੰਨ, ਚਾਰ। ਤੇ ਹੁਣ ਆਪਣੇ ਆ ਗਈ ਜੀ ਪੰਜਵੀਂ ਸਿਲਾਈ। ਪੰਜਵੀਂ ਸਿਲਾਈ 'ਚ ਦੇਖੋ ਜੀ ਆਪਾਂ ਕੀ ਕਰਨਾ, ਇੱਕ ਕੁੰਡਾ ਤਾਰਿਆ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ। ਜਿਹੜਾ ਆਪਾਂ ਆਹ ਵਾਲਾ ਕੁੰਡਾ ਸਿੱਧਾ ਬਣਾਇਆ ਸੀ, ਇਹਨੂੰ ਆਪਾਂ ਇਸ ਤਰ੍ਹਾਂ ਤਾਰ ਲਵਾਂਗੇ। ਇਹਦੇ ਆਪਾਂ ਦੋ ਵਲ ਉਧੇੜ ਲੈਣੇ ਆ ਜੀ, ਦੋ ਵਲ ਉਧੇੜ ਕੇ ਤੇ ਆਪਾਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਬਣਾ ਲੈਣਾ। ਇਹ ਜੇ ਮੈਂ ਇਸ ਤਰ੍ਹਾਂ ਬਣਾ ਲਿਆ, ਤੁਹਾਥੋਂ ਜਿਵੇਂ ਵੀ ਬਣਦਾ ਹੋਇਆ ਤੁਸੀਂ ਉਵੇਂ ਬਣਾ ਸਕਦੇ ਹੋ। ਫਿਰ ਆਪਾਂ ਇਹ ਸਿਲਾਈ 'ਤੇ ਲਵਾਂਗੇ ਤੇ ਇਹਨੂੰ ਆਪਾਂ ਫਿਰ ਡਬਲ ਵਲ ਪਾ ਕੇ ਬਣਾ ਲੈਣਾ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ ਤੇ ਆ ਤੁਸੀਂ ਅਗਲਾ ਕੁੰਡਾ ਵੇਖ ਲਿਓ, ਆਪਾਂ ਇਹਨੂੰ ਛੱਡਾਂਗੇ। ਇਹਦੇ ਆਪਾਂ ਦੋ ਵਲ ਉਧੇੜ, ਦੋ ਸਿਲਾਈਆਂ ਜਿਹੜੀਆਂ ਮਤਲਬ ਕਿ ਆਪਾਂ ਉਧੇੜ ਲੈਣੀਆਂ, ਇੱਕ ਦੋ ਧਾਗੇ ਜੀ। ਤੇ ਆਪਾਂ ਇਹਨੂੰ ਸਿਲਾਈ 'ਤੇ ਲੈ ਕੇ ਜਿਵੇਂ ਮਰਜ਼ੀ ਆਪਾਂ ਬਣਾਉਣਾ ਉਵੇਂ ਆਪਾਂ ਉਸੇ ਤਰ੍ਹਾਂ ਬਣਾ ਸਕਦੇ ਹਾਂ। ਫਿਰ ਆਪਾਂ ਆਹ ਦੋ ਧਾਗੇ ਜਿਹੜੇ ਆਪਾਂ ਉਧੇੜੇ ਸੀ, ਇਸ ਤਰ੍ਹਾਂ ਕਰਕੇ ਆਪਾਂ ਇਹਦੇ ਉੱਤੋਂ ਦੀ ਆਹ ਕੁੰਡਾ ਛੱਡ ਦੇਣਾ। ਇਹ ਦੋ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਡਬਲ ਵਲ ਪਾ ਕੇ ਬਣਾ ਲੈਣਾ।
ਫਿਰ ਦੋ ਤਿੰਨ ਕੁੰਡੇ ਉਲਟੇ ਬਣਾਵਾਂਗੇ, ਫਿਰ ਆਹ ਕੁੰਡਾ ਛੱਡਾਂਗੇ, ਦੋ ਧਾਗੇ ਆਪਾਂ ਇਹਦੇ ਉਧੇੜ ਲਵਾਂਗੇ, ਫਿਰ ਆਪਾਂ ਕੁੰਡਾ ਲਵਾਂਗੇ। ਜਿਹੜੇ ਆਪਾਂ ਦੋ ਕੁੰਡੇ ਉਧੇੜੇ ਸੀਗੇ, ਇਹ ਆਪਾਂ ਹੁਣ ਇੱਕ ਵਾਰੀ ਇਸ ਤਰ੍ਹਾਂ ਇਸ ਤਰ੍ਹਾਂ ਬਣਾ ਲੈਣੇ ਆ। ਇਹ ਕੁੰਡਾ ਆਪਾਂ ਉੱਤੋਂ ਦੀ ਛੱਡ ਦੇਣਾ ਵਾਲਾ, ਤੇ ਦੋ ਕੁੰਡੇ ਜਿਹੜੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਡਬਲ ਵਲ ਪਾ ਕੇ ਬਣਾ ਲੈਣਾ। ਫਿਰ ਆਪਾਂ ਤਿੰਨ ਕੁੰਡੇ ਉਲਟੇ। ਹੁਣ ਆਪਣਾ ਲਾਸਟ ਵਾਲਾ ਡਿਜ਼ਾਈਨ, ਇਹਨੂੰ ਵੀ ਆਪਾਂ ਇਸ ਤਰ੍ਹਾਂ ਉਧੇੜ ਲਵਾਂਗੇ, ਸਿਲਾਈ ਤੇ ਲਵਾਂਗੇ ਕੁੰਡਾ, ਤੇ ਆਹ ਦੋ ਕੁੰਡੇ ਵੀ ਆਪਾਂ ਇਸ ਤਰ੍ਹਾਂ ਸਿਲਾਈ ਤੇ ਲੈ ਲੈਣੇ ਆ, ਤੇ ਆਹ ਕੁੰਡਾ ਆਪਾਂ ਉੱਪਰੋਂ ਦੀ ਕਰਾ ਦੇਣਾ ਇਸ ਤਰ੍ਹਾਂ। ਫਿਰ ਆਹ ਦੋ ਕੁੰਡੇ ਇਕੱਠੇ ਆਪਾਂ ਡਬਲ ਵਲ ਪਾ ਕੇ ਸਿੱਧੇ ਬਣਾ ਲੈਣੇ ਆ। ਤਿੰਨ ਕੁੰਡੇ ਉਲਟੇ, ਉਲਟੀ ਸਾਈਡ ਆ ਗਏ ਜੀ ਆਪਾਂ। ਉਲਟੀ ਸਾਈਡ ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ, ਇੱਕ ਕੁੰਡਾ ਉਤਾਰ ਕੇ ਤੇ ਆਹ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਵਲ ਉਧੇੜ ਦੇਣਾ ਇਹਦਾ ਆਪਾਂ ਤੇ ਇਹਨੂੰ ਉਲਟਾ ਬਣਾ ਲੈਣਾ। ਆਹ ਦੇਖੋ ਜੀ, ਲਓ ਜੀ, ਆਪਣਾ ਇੱਕ ਡਿਜ਼ਾਈਨ ਬਣ ਗਿਆ ਤੇ ਦੂ ਦੂਜਾ ਡਿਜ਼ਾਈਨ ਆਪਣਾ ਸਟਾਰਟ ਹੋ ਗਿਆ। ਇਹਦੀਆਂ ਆਪਾਂ ਦੋ ਸਿਲਾਈਆਂ ਬਣਾ ਲਈਆਂ। ਹੁਣ ਆਪਣੀ ਆ ਤੀਜੀ ਸਿਲਾਈ ਆ, ਇਹਦੇ 'ਚ ਆਪਾਂ ਤਿੰਨ ਕੁੰਡੇ ਉਲਟੇ ਬਣਾਉਣੇ ਆ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ।
ਉਲਟੀ ਸਿਲਾਈ 'ਚ ਆਪਣੇ ਬਣਨਗੇ ਤਿੰਨ ਕੁੰਡੇ ਸਿੱਧੇ ਅਤੇ ਇੱਕ ਕੁੰਡਾ ਉਲਟਾ। ਆਪਾਂ ਬਣਾ ਕੇ ਮਿਲਦੇ ਹਾਂ ਜੀ। ਆਪਾਂ ਆ ਗਏ ਸਿੱਧੇ ਪਾਸੇ ਹੀ ਫਿਰ। ਹੁਣ ਆਪਾਂ ਫਿਰ ਤੋਂ ਤਿੰਨ ਕੁੰਡੇ ਬਣਾਵਾਂਗੇ ਜੀ ਉਲਟੇ, ਅਤੇ ਇਸ ਕੁੰਡੇ ਦੇ ਆਪਾਂ ਫਿਰ ਇਹਨੂੰ ਛੱਡ ਲੈਣਾ ਇਸ ਤਰ੍ਹਾਂ, ਅਤੇ ਆਪਾਂ ਦੋ ਧਾਗੇ ਫਿਰ ਇਸ ਤਰ੍ਹਾਂ ਉਧੇੜ ਲੈਣੇ ਆ। ਫਿਰ ਇਹ ਕੁੰਡਾ ਲਵਾਂਗੇ ਸਿਲਾਈ 'ਤੇ, ਅਤੇ ਆਪਾਂ ਆਹ ਦੋ ਕੁੰਡਿਆਂ ਦੇ ਆਹ ਜਿਹੜੇ ਉਧੇੜ ਉਧੇੜੇ ਸੀਗੇ ਧਾਗੇ, ਉਹਨਾਂ ਦੇ ਉੱਪਰੋਂ ਦੀ ਟਪਾ ਦੇਣਾ ਇਸ ਤਰ੍ਹਾਂ। ਇਹਨਾਂ ਨੂੰ ਆਪਾਂ ਡਬਲ ਵਲ ਪਾ ਕੇ ਬਣਾ ਲੈਣਾ। ਤਿੰਨ ਕੁੰਡੇ ਉਲਟੇ, ਫਿਰ ਛੱਡ ਕੇ ਇਹਨੂੰ ਕੁੰਡੇ ਨੂੰ ਦੋ ਵਾਲੇ ਦੇ ਆਪਾਂ ਉਧੇੜ ਦੇਣੇ ਆ। ਕੁੰਡੇ ਨੂੰ ਸਿਲਾਈ 'ਤੇ ਲੈਣਾ, ਦੋ ਵਲ ਜਿਹੜੇ ਉਧੇੜੇ ਸੀ ਉਹ ਵੀ ਆਪਾਂ ਸਿਲਾਈ 'ਤੇ ਲੈ ਲੈਣੇ ਆ, ਅਤੇ ਇਸ ਕੁੰਡੇ ਨੂੰ ਦੋਨਾਂ ਦੇ ਉੱਪਰੋਂ ਦੀ ਇਸ ਤਰ੍ਹਾਂ ਟਪਾ ਦੇਣਾ ਅਤੇ ਇਹਨਾਂ ਨੂੰ ਦੋਨਾਂ ਨੂੰ ਇਕੱਠਿਆਂ ਨੂੰ ਆਪਾਂ ਡਬਲ ਵਲ ਪਾ ਕੇ ਬੁਣ ਲੈਣਾ। ਫਿਰ ਤਿੰਨ ਕੁੰਡੇ ਉਲਟੇ, ਫਿਰ ਤੋਂ ਆਪਾਂ ਕੁੰਡਾ ਛੱਡ ਕੇ ਇਹਦੇ ਦੋ ਧਾਗੇ ਉਧੇੜ ਲੈਣੇ ਆ। ਕੁੰਡਾ ਸਿਲਾਈ 'ਤੇ ਲਵਾਂਗੇ, ਦੋ ਧਾਗੇ ਵੀ ਸਿਲਾਈ 'ਤੇ ਲੈ ਲੈਣੇ, ਕੁੰਡਾ ਉੱਪਰੋਂ ਦੀ ਟਪਾ ਦੇਣਾ ਅਤੇ ਦੋਨਾਂ ਕੁੰਡਿਆਂ ਨੂੰ ਡਬਲ ਵਲ ਪਾ ਕੇ ਬਣਾ ਲੈਣਾ ਸਿੱਧਾ। ਤਿੰਨ ਕੁੰਡੇ ਉਲਟੇ, ਲਾਸਟ ਵਾਲੇ ਵੀ ਆਪਾਂ ਇਸੇ ਤਰ੍ਹਾਂ ਬਣਾ ਲੈਣੇ ਆ। ਇਸ ਤਰ੍ਹਾਂ ਡਿਜ਼ਾਈਨ ਇਹ ਬਣਨਾ ਜੀ। ਤੇ ਆਪਾਂ ਇਹਦੇ ਨਾਲ ਕੋਟੀ, ਸਵੈਟਰ, ਵੈਸੇ ਸਵੈਟਰ ਬਣਾਵਾਂਗੇ ਤਾਂ ਬਹੁਤ ਸੋਹਣਾ ਬਣੂਗਾ ਜੀ। ਬਹੁਤ ਸੋਹਣਾ ਡਿਜ਼ਾਈਨ ਬਣਦਾ ਦੇਖੋ ਜੀ। ਸਿੰਪਲ ਦਾ ਸਿੰਪਲ ਅਤੇ ਸੋਹਣੇ ਦਾ ਸੋਹਣਾ ਜੀ। ਅਤੇ ਆਪਾਂ ਥੋੜ੍ਹਾ ਜਿਹਾ ਬਣਿਆ ਵੀ ਤੁਹਾਨੂੰ ਦਿਖਾਉਂਦੇ ਹਾਂ। ਇਹ ਆਪਾਂ ਮੋਟੀ ਉੱਨ 'ਤੇ ਬਣਾਇਆ, ਵੈਸੇ ਇਹ 'ਤੇ ਵੀ ਬਹੁਤ ਸੋਹਣਾ ਲੱਗਦਾ ਜੀ। ਦੇਖੋ ਜੀ, ਇਸ ਤਰ੍ਹਾਂ ਦਿਖਦਾ ਜੀ ਇਹ। ਕਿਸੇ ਵੀ ਉੱਨ 'ਤੇ, ਕਿਸੇ ਵੀ ਰੰਗ 'ਤੇ ਬਣਾ ਸਕਦੇ ਹਾਂ, ਬਹੁਤ ਸੋਹਣਾ ਲੱਗਦਾ ਜੀ। ਅਤੇ ਚਲੋ ਜੀ, ਜ਼ਰੂਰ ਟਰਾਈ ਕਰਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਜੀ। ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ, ਅਤੇ ਚੈਨਲ ਨੂੰ subscribe ਅਤੇ ਵੀਡੀਓ ਨੂੰ ਸ਼ੇਅਰ ਵੀ ਵੱਧ ਤੋਂ ਵੱਧ ਕਰ ਦਿਆ ਕਰੋ ਜੀ।
ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਮੈਂ ਫਿਰ ਤੋਂ ਕਹਿੰਦੀ ਹਾਂ ਕਿ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ, ਕਮੈਂਟ ਵੀ ਜ਼ਰੂਰ ਕਰ ਦਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ, ਦੱਸਣ ਦਾ ਤਰੀਕਾ ਕਿਵੇਂ ਲੱਗਿਆ, ਤੇ ਜੇ ਕੋਈ ਗਲਤੀ ਹੋ ਜੇ ਤਾਂ ਮਾਫ ਵੀ ਕਰ ਸਕਦੇ ਹੋ ਤੁਸੀਂ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।